ਹਾਂਜੀ ਦੋਸਤੋ, ਵੀਡੀਓ ਨਾਲ ਬਣੇ ਰਹੋ ਕਿਉਂਕਿ ਅੱਜ ਮੈਂ ਤੁਹਾਨੂੰ ਨਾ Sonu kaur ਦੀ ਕਾਲ ਰਿਕਾਰਡਿੰਗ ਜਿਹੜੀ ਹੈਗੀ ਆ ਉਹ ਸੁਣਾਉਣੀ ਹੈ ਇਸ ਵੀਡੀਓ ਦੇ ਵਿੱਚ, ਤੇ ਵੀਡੀਓ ਨਾਲ ਬਣੇ ਰਹੋ। ਕਰਦੇ ਆਪਾਂ ਵੀਡੀਓ ਨੂੰ ਸਟਾਰਟ। Sonu kaur, ਤੁਸੀਂ ਦੇਖਿਆ ਹੋਣਾ ਵੀ ਪ੍ਰਵੀਨ ਨਾਮ ਦੀ ਇੱਕ ਕੁੜੀ ਹੈ ਜਿਹੜੀ ਸ਼ਾਰਟ ਪੰਜਾਬੀ ਫਿਲਮਾਂ 'ਚ ਕੰਮ ਕਰਦੀ ਹੈ। ਉਸ ਕੁੜੀ ਨੇ ਇਹਦਾ ਸੱਚ ਜਿਹੜਾ ਸੀਗਾ ਉਹਨੇ ਨਾਰਮਲੀ ਲੋਕਾਂ ਦੇ ਸਾਹਮਣੇ ਰੱਖ ਦਿੱਤਾ ਤੇ ਇਹਨੇ ਉਹਨੂੰ ਫੋਨ ਕਰਕੇ ਉਹਦੇ ਨਾਲ ਇੰਨੇ ਭੈੜੇ ਤਰੀਕੇ ਦੇ ਨਾਲ ਗੱਲ ਕੀਤੀ, ਇੰਨੇ ਘਟੀਆ ਤਰੀਕੇ ਦੇ ਨਾਲ ਗੱਲ ਕੀਤੀ ਤੇ ਫੋਨ ਤੇ ਜੋ ਵੀ ਇਹਨੇ ਕਿਹਾ ਉਹ ਸਾਰਾ ਕੁਝ ਜਿਹੜਾ ਹੈਗਾ ਉਸ ਕੁੜੀ ਨੇ ਰਿਕਾਰਡ ਕੀਤਾ ਤੇ ਉਹਨੇ ਰਿਕਾਰਡਿੰਗ ਜਿਹੜੀ ਹੈਗੀ ਆ ਸੁਣਾਈ ਆ ਤੇ ਉਹ ਮੈਂ ਤੁਹਾਡੇ ਸਭ ਨੂੰ ਸੁਣਾਉਣਾ ਚਾਹੁੰਦੀ ਹਾਂ, ਤੁਹਾਡੇ ਸਭ ਦੇ ਸਾਹਮਣੇ ਰੱਖਣਾ ਚਾਹੁੰਦੀ ਹਾਂ। ਤਾਂ ਵੀਡੀਓ ਨਾਲ ਬਣੇ ਰਹੋ, ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਵੀਡੀਓ ਜਿਹੜੀ ਹੈਗੀ ਇਹਦੇ ਵਿੱਚ ਆਪਾਂ ਅੱਜ ਪ੍ਰੂਫ ਲੈ ਕੇ ਆਏ ਆ, Sonu kaur ਦੀ ਰਿਕਾਰਡਿੰਗ ਤੁਹਾਡੇ ਸਾਹਮਣੇ ਰੱਖੂੰਗੀ ਮੈਂ। ਉਸ ਤੋਂ ਪਹਿਲਾਂ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਜਿਹੜਾ ਹੈਗਾ ਮੇਰਾ ਮਾਣ ਰੱਖਿਆ, ਕਿਉਂਕਿ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਇੱਕ ਸ਼ਿਕਾਇਤ ਕੀਤੀ ਸੀ ਕਿ ਜਿਹੜੀਆਂ ਮੈਂ ਵੌਇਸ ਓਵਰ ਕਰਕੇ ਵੀਡੀਓਜ਼ ਬਣਾਈਆਂ ਸੀ ਉਹਨਾਂ ਨੂੰ ਤੁਸੀਂ ਪਿਆਰ ਨਹੀਂ ਦਿੱਤਾ। ਇਹਦਾ ਮਤਲਬ ਤੁਸੀਂ ਇਹ ਚਾਹੁੰਦੇ ਹੋ ਵੀ ਮੈਂ ਵਿਦ ਫੇਸ ਵੀਡੀਓਜ਼ ਬਣਾਇਆ ਕਰਾਂ, ਤਾਂ ਆਪਾਂ ਇਦਾਂ ਹੀ ਕੋਸ਼ਿਸ਼ ਕਰਿਆ ਕਰਾਂਗੇ, ਬਸ ਤੁਸੀਂ ਭੈਣ ਭਰਾ ਸਪੋਰਟ ਕਰਦੇ ਰਹੋ। ਤਾਂ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ ਨੂੰ। ਤਾਂ ਪ੍ਰਵੀਨ ਜਿਹੜੀ ਹੈਗੀ ਆ ਸ਼ਾਰਟ ਪੰਜਾਬੀ ਫਿਲਮਾਂ ਦੇ ਵਿੱਚ ਕੁੜੀ ਕੰਮ ਕਰਦੀ ਆ, ਉਹਨੇ ਇੱਕ ਸਾਵਲੇ ਰੰਗ ਦੇ ਉੱਪਰ ਇੱਕ ਸਕ੍ਰਿਪਟ ਤਿਆਰ ਕੀਤੀ ਸੀ, ਠੀਕ ਹੈ, ਇੱਕ ਸਟੋਰੀ ਲਿਖੀ ਸੀ। ਤਾਂ ਉਹਨੂੰ ਲੱਗਿਆ ਵੀ Sonu kaur ਜਿਹੜੀ ਹੈਗੀ ਆ ਉਹ ਉਹਦੇ ਵਿੱਚ ਫਿੱਟ ਬੈਠੂਗੀ, ਉਹਨੂੰ ਲੀਡ ਰੋਲ ਤੇ ਲਿਆ ਜਾਊਗਾ। ਤੇ ਹੁਣ ਤੁਹਾਨੂੰ ਪਤਾ ਵੀ ਜਿਹੜੀਆਂ ਸ਼ਾਰਟ ਮੂਵੀਜ਼ ਹੁੰਦੀਆਂ ਉਹ ਪਰ ਡੇ ਦੇ ਹਿਸਾਬ ਨਾਲ ਉਹਦੇ ਲਈ ਪੇ ਕਰਦੇ ਨੇ, ਹਨਾ। ਤੇ ਇੱਕ ਦਿਨ ਦਾ ਸ਼ੂਟ ਤਾਂ ਹੁੰਦਾ ਨਹੀਂ, ਸੀਰੀਜ਼ ਜਿਹੜੇ ਹੁੰਦੇ ਆ ਲੋਕ ਚਲਾਉਂਦੇ ਨੇ, ਵੈਬ ਸੀਰੀਜ਼ ਕਹਿ ਸਕਦੇ ਹੋ ਤੁਸੀਂ, ਹਨਾ, ਐਪੀਸੋਡਸ ਆਉਂਦੇ ਨੇ। ਤਾਂ ਉਸ ਕੁੜੀ ਨੇ Sonu kaur ਨੂੰ ਬਕਾਇਦਾ ਕਾਲ ਕੀਤੀ ਕਿ ਤੂੰ ਸਾਡੇ ਨਾਲ ਕੰਮ ਕਰ, ਠੀਕ ਹੈ, ਤੇ ਤੇਰੀ ਮਤਲਬ ਕਿੰਨੀ ਪੇਮੈਂਟ ਲਵਾਂਗੇ। ਤਾਂ Sonu kaur ਨੇ ਬਹੁਤ ਰੂਡਲੀ ਉਹਨੂੰ ਜਵਾਬ ਦਿੱਤਾ ਕਿ ਮੈਂ ਵੀਹ ਹਜ਼ਾਰ ਰੁਪਇਆ ਪਰ ਡੇ ਸ਼ੂਟ ਦਾ ਲੈਂਦੀ ਹਾਂ, ਪਲੱਸ ਪੱਚੀ ਸੌ ਰੁਪਇਆ ਆਉਣ ਜਾਣ ਦਾ, ਪਲੱਸ ਖਾਣ ਦਾ ਅਲੱਗ। ਇਹਦੇ ਉੱਪਰ ਹਾਲਾਂਕਿ ਮੈਂ ਵੀਡੀਓ ਬਣਾ ਚੁੱਕੀ ਹਾਂ, ਪਰ ਜਿਹੜੇ ਪਹਿਲੀ ਵਾਰੀ ਇਹ ਵੀਡੀਓ ਦੇਖ ਰਹੇ ਨੇ ਉਹ ਵੌਇਸ ਓਵਰ ਦੇ ਵਿੱਚ ਸੀ, ਸੋ ਇਸ ਕਰਕੇ ਮੈਂ ਇੱਥੇ ਕਲੀਅਰ ਕਰ ਰਹੀ ਹਾਂ ਇੱਕ ਚੀਜ਼। ਤਾਂ ਤੁਸੀਂ ਸੋਚੋ ਵੀ ਪਹਿਲੀ ਗੱਲ ਤਾਂ Sonu kaur, ਮੈਂ ਉਹਦੀ ਸ਼ਕਲ ਤੇ ਟਿੱਪਣੀ ਨਹੀਂ ਕਰ ਰਹੀ, ਕਿਉਂਕਿ ਪ੍ਰਮਾਤਮਾ ਨੇ ਰੰਗ ਰੂਪ ਜਿਹੜੇ ਦਿੱਤੇ ਆ ਉਹਦੇ ਰੰਗ ਦੇ ਕਰਕੇ ਹੀ ਉਹ ਅੱਜ ਇੰਨੀ ਚਰਚਾ 'ਚ ਆ, ਸਹੀ ਹੈ ਨਾ। ਤੇ ਰੰਗ ਰੂਪ ਦੀ ਮੈਨੂੰ ਕੋਈ ਉਹ ਨਹੀਂਗਾ, ਪਰ ਬੰਦੇ ਦੇ ਵਿੱਚ ਕੋਈ ਗੁਣ ਹੋਣਾ ਜ਼ਰੂਰੀ ਹੁੰਦਾ, ਕਿਸੇ ਨਾਲ ਗੱਲ ਕਰਨ ਦਾ ਤਰੀਕਾ ਹੋਣਾ ਚਾਹੀਦਾ, ਠੀਕ ਹੈ। ਇਹ ਜਿਹੜਾ ਫੇਮ ਆ ਨਾ, ਇਹ ਕੁਝ ਕੁ ਦਿਨਾਂ ਦਾ ਹੁੰਦਾ। ਜੇ ਲੋਕ ਹੈਗੇ ਆ, ਲੋਕ ਹੀ ਤਾਂ ਚੜਾਉਣ ਵਾਲੇ, ਤੇ ਲੋਕਾਂ ਨੇ ਇੱਕ ਮਿੰਟ 'ਚ ਥੱਲੇ ਸੁੱਟ ਦੇਣਾ। ਜਦੋਂ ਜਿਹੜੇ ਲੋਕ ਅੱਜ ਤੁਹਾਨੂੰ ਦੇਖਦੇ ਨੇ, ਹੁਣ ਮੇਰੇ ਤੇ ਲਾ ਲਓ, ਮੈਂ Sonu kaur ਨੂੰ ਛੱਡੋ, ਤੁਸੀਂ ਜਿੰਨੇ ਕੁ ਵੀ ਮੇਰੇ ਭੈਣ ਭਰਾ ਹੋ, ਜਿੰਨੇ ਕੁ ਜਾਣੇ ਮੈਨੂੰ ਦੇਖਦੇ ਹੋ, ਜੇ ਕੱਲ ਨੂੰ ਮੈਂ ਹੁਣ ਤੁਹਾਨੂੰ ਹੀ ਗਲਤ ਬੋਲਣ ਲੱਗ ਜਾਂ, ਤੁਸੀਂ ਮੈਨੂੰ ਕੁਝ ਕਹਿੰਦੇ ਹੋ, ਮੈਂ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਨਾ ਕਰਾਂ, ਮੈਂ ਤੁਹਾਨੂੰ ਗਲਤ ਬੋਲਾਂ, ਤਾਂ ਤੁਸੀਂ ਕੀ ਕਰੋਗੇ? ਓਬਵੀਅਸ ਆ ਵੀ ਤੁਸੀਂ ਮੇਰੀਆਂ ਵੀਡੀਓਜ਼ ਦੇਖਣੋਂ ਹਟ ਜਾਓਗੇ, ਇਹੀ ਕਰੋਗੇ। ਫਿਰ ਮੈਂ ਕੀ ਕਰੂੰਗੀ, ਕਿੱਥੇ ਜਾਊਂਗੀ? ਮਤਲਬ ਵੀ ਮੈਂ ਤਾਂ ਚਲੋ ਕੋਈ ਗੱਲ ਨਹੀਂ ਹੈ ਨਾ ਵੀ ਆਪਾਂ ਇੱਦਾਂ ਕੰਮ ਕਰ ਰਹੇ ਹਾਂ, ਵੀ ਇੱਕ ਗੱਲ ਹੈ ਵੀ Sonu kaur ਮੈਂ ਪ੍ਰੀਤ ਆਕਾਸ਼ ਦੀ ਇੱਥੇ ਗੱਲ ਕਰਨਾ ਚਾਹੂੰਗੀ। ਪ੍ਰੀਤ ਆਕਾਸ਼ ਹੋਰਾਂ ਨੇ ਕੀ ਕੀਤਾ ਤੁਹਾਨੂੰ ਸਭ ਨੂੰ ਪਤਾ ਨਾ, ਤਾਂ ਕੀ ਹੋਇਆ? ਹੁਣ ਉਹਨਾਂ ਦੇ ਪਹਿਲਾਂ ਵਲੌਗਸ ਕਿੰਨੇ ਵਧੀਆ ਚੱਲਦੇ ਸੀ, ਹੁਣ ਕੀ ਹੋਇਆ? ਲੋਕਾਂ ਨੂੰ ਸ਼ਰੇਆਮ ਗਾਲਾਂ ਕੱਢਣਾ, ਸ਼ਰੇਆਮ ਗਲਤ ਬੋਲਣ ਦਾ ਨਤੀਜਾ ਕੀ ਨਿਕਲਿਆ? ਹੁਣ Sonu Kaur ਦਾ ਅਸਲੀ ਚਿਹਰਾ ਉਹਨਾਂ ਦੇ ਤਰੀਕੇ ਦੇ ਮਤਲਬ ਉਹਨਾਂ ਵਾਂਗੂ ਹੀ ਲੋਕਾਂ ਦੇ ਸਾਹਮਣੇ ਆ ਰਿਹਾ। ਤਾਂ ਦੇਖੋ, ਉਸ ਕੁੜੀ ਨੇ ਪੋਡਕਾਸਟ ਦੇ ਵਿੱਚ ਕੋਈ ਝੂਠ ਨਹੀਂ ਮਾਰਿਆ। ਜੇ ਉਹ ਝੂਠ ਕਹਿੰਦੀ ਹੁੰਦੀ ਤਾਂ ਪੋਡਕਾਸਟ ਦੇ ਵਿੱਚ ਇਹ ਚੀਜ਼ ਉਹਨੇ ਲੋਕਾਂ ਦੇ ਸਾਹਮਣੇ ਨਹੀਂ ਰੱਖਣੀ ਸੀ। ਤਾਂ ਉਹਨੇ ਪੋਡਕਾਸਟ ਦੇ ਵਿੱਚ ਸਾਫ਼-ਸਾਫ਼ ਆਖਿਆ ਵੀ Sonu Kaur ਨੇ ਮੈਥੋਂ ਇੰਨੇ ਪੈਸੇ ਮੰਗੇ ਤੇ ਵੀ ਦੇਖੋ ਲੋਕ ਹੀ ਚੜਾਉਣ ਵਾਲੇ ਆ ਤੇ ਲੋਕ ਹੀ ਥੱਲੇ ਲਾਉਣ ਵਾਲੇ ਆ, ਠੀਕ ਹੈ, ਵੀ ਹਵਾ ਨਹੀਂ ਕਰਨੀ ਚਾਹੀਦੀ। ਉਹਨੇ ਇਹ ਚੀਜ਼ ਕਹੀ, ਨਾਰਮਲ ਹੈ। ਤੇ Sonu Kaur ਨੂੰ ਉਸ ਗੱਲ ਦਾ ਆਇਆ ਗੁੱਸਾ। Sonu Kaur ਨੇ ਫੋਨ ਲਾ ਕੇ ਕਿਸੇ ਨਾਲ ਗੱਲ ਕਰਵਾਈ, ਉਹਨੇ ਫੋਨ ਲਾ ਕੇ ਉਸ ਕੁੜੀ ਨਾਲ ਗੱਲ ਕੀਤੀ, ਉਹਨੂੰ ਇਹ ਕਿਹਾ ਬਕਾਇਦਾ ਵੀ ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ ਉਹਦੀ ਜ਼ਿੰਮੇਦਾਰ ਤੂੰ ਹੋਏਂਗੀ। ਪਲੱਸ ਉਹਨੇ ਇਹ ਕਿਹਾ, ਮਤਲਬ ਮੈਂ ਤੁਹਾਨੂੰ ਰਿਕਾਰਡਿੰਗ ਸੁਣਾਉਣੀ ਅੱਗੇ, ਉਹਨੇ ਮਤਲਬ ਇੰਨਾ ਬੋਲਿਆ, ਗੱਲ ਕੋਈ ਹੋਰ ਕਰ ਰਿਹਾ ਸੀ, ਉਹ ਪਿੱਛੇ ਕਹਿ ਰਹੀ ਸੀ ਜਦੋਂ ਪ੍ਰਵੀਨ ਨੇ ਦੱਸਿਆ ਵੀ ਹਾਂ ਮੈਂ ਸਿਰਫ ਇਹ ਕਹਿ ਰਹੀ ਹਾਂ ਵੀ ਇਹਨੇ ਪੈਸੇ ਇੰਨੇ ਮੰਗੇ, ਪੰਜ ਸੱਤ ਹਜ਼ਾਰ ਰੁਪਏ ਮੰਗ ਲੈਂਦੀ, ਅਸੀਂ ਦੇ ਵੀ ਸਕਦੇ ਸੀ। ਤਾਂ ਸੋਨੂ ਨੇ ਕਿਹਾ ਮੈਂ ਤਾਂ ਚਾਲੀ ਹਜ਼ਾਰ ਵੀ ਮੰਗ ਲੈਂਦੀ, ਮੈਂ ਤਾਂ ਪੰਤਾਲੀ ਹਜ਼ਾਰ ਵੀ ਮੰਗ ਲੈਂਦੀ ਹਾਂ, ਕਿਸੇ ਨੇ ਵੀਡੀਓ ਕਰਾਉਣੀ ਆ ਕਰਾਵੇ, ਨਹੀਂ ਕਰਾਉਣੀ ਨਾ ਕਰਾਵੇ। ਹੁਣ ਤੁਸੀਂ ਉਹਦੀ ਇਹ ਵਰਡਿੰਗ ਸੁਣਿਓ, ਆ ਮੈਂ ਲਾਉਣੀ ਆ, ਦੇਖਿਓ ਜ਼ਰਾ।
ਉਹ ਚੈਟ ਵੀ ਨਾ ਨਾਲ ਦੀ ਨਾਲ ਉੜ ਗਈ ਆਪਾਂ ਨੂੰ।
ਨਹੀਂ ਕੰਮ ਕਰਨਾ ਸੀ ਮੈਂ ਨਹੀਂ ਮਨਜ਼ੂਰ ਤਾਂ ਮੈਂ ਬਾਹਰ ਕੇ ਪਰ ਮੈਂ
ਗੱਲ ਫਿਰ ਮੈਂ ਤਾਂ ਕੁਝ ਗਲਤ ਨਹੀਂ ਨਾ ਕਿਹਾ ਤੁਹਾਨੂੰ, ਜੋ ਗੱਲ ਹੈਗੀ ਆ ਮੈਂ ਕਹੀ ਆ ਯਾਰ।
ਹੂੰ
ਭੈਣੇ ਮੈਂ ਪੱਚੀ ਤੈਨੂੰ ਕਹਤਾ, ਮੈਂ ਤਾਂ ਲੋਕਾਂ ਨੂੰ ਪੰਤਾਲੀ ਕਹਿੰਦੇ, ਫੋਨ ਕਰਦਾ ਪੰਜਾਹ ਕਹਿੰਦੀ, ਦਸ ਫਿਰ ਨਹੀਂ ਕਰਾਉਣਾ ਉਹਦੀ ਮਰਜ਼ੀ ਫੋਨ।
ਹੂੰ
ਕਰਕੇ ਕਿਉਂਕਿ ਸੋਨੂ ਨੇ ਮੈਨੂੰ ਸਾਫ਼ ਇਹ ਗੱਲ ਕਹਿਤੀ, ਕਹਿੰਦੀ ਜੇ ਕਹਿੰਦੀ ਮੈਨੂੰ ਕੁਝ ਹੋ ਗਿਆ ਕੱਲ ਕਲਾਉਣ ਨੂੰ ਤਾਂ ਮੇਰੀ ਮੌਤ ਦੀ ਜ਼ਿੰਮੇਵਾਰ ਤੂੰ ਹੋਏਂਗੀ।
ਹੂੰ।
ਠੀਕ ਹੈ ਜੀ, ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਵੀ ਕੀ ਗੱਲ ਵੀ ਮੈਂ ਤਾਂ ਜਿਹੜੀ ਗੱਲ ਜੈਨੂਅਨ ਆ ਮੈਂ ਉਹ ਗੱਲ ਕਹੀ, ਨਾਲੇ ਆਪਾਂ ਸੁੱਤੇ ਸੁਭਾਅ ਬੋਲਤਾ ਵੀ ਅੱਜ ਦੇ ਟਾਈਮ ਦੇ ਵਿੱਚ ਜਿਨ੍ਹਾਂ ਦੇ ਸਿਰ, ਜਿਹੜੇ ਭੈਣ ਭਰਾਵਾਂ ਦੇ ਸਿਰ ਤੋਂ ਆਪਾਂ ਬਣਿਆ ਉੱਠਿਆ, ਆਪਾਂ ਉਹਨਾਂ ਨੂੰ ਹੀ ਬਾਅਦ ਵਿੱਚ
ਹੂੰ।
ਤਾਂ ਦੇਖ ਲਓ,
ਟਿੱਚ ਕਰਕੇ।
ਆਵਾਜ਼ ਤੁਹਾਨੂੰ ਸਿਆਣ ਚ ਆ ਗਈ ਹੋਣੀ ਹੈ ਵੀ ਕਿਹਦੀ ਇਹ। Sonu Kaur ਨੇ ਉਹਨੂੰ ਕਾਲ ਕੀਤੀ ਸੀ, ਕਾਲ ਕਰਕੇ ਇਹ ਚੀਜ਼ ਉਹਨੇ ਮਤਲਬ ਬੋਲੀ ਉਹਨੂੰ। ਦੇਖੋ ਬੋਲਣ ਦਾ ਤਰੀਕਾ ਦੇਖੋ, ਤੁਹਾਨੂੰ ਲੱਗਦਾ ਵੀ ਚਾਲੀ ਪੰਤਾਲੀ ਹਜ਼ਾਰ ਰੁਪਏ ਮਤਲਬ ਵੀ ਲੋਕ ਕਮਲੇ ਨੇ, ਐਡੀ ਕਿੱਡੀ ਕੁ Sonu Kaur ਹੋਏਗੀ, ਤੁਸੀਂ ਇੰਨੇ ਪੈਸੇ ਦੇਣੇ ਆ, ਕਿਸੇ ਚੱਜ ਦੇ ਬੰਦੇ ਤੋਂ ਕਰਵਾਓ ਆਪਣੀ ਪ੍ਰਮੋਸ਼ਨ ਵਗੈਰਾ। ਜਦੋਂ ਉਹ ਕਿਸੇ ਬੰਦੇ ਦੀ ਕਦਰ ਹੀ ਨਹੀਂ ਕਰ ਰਹੀ, ਕਿਸੇ ਨੂੰ ਰਿਸਪੈਕਟ ਨਹੀਂ ਦੇ ਰਹੀ, ਉਹਨੂੰ ਇਹ ਨਹੀਂ ਪਤਾ ਵੀ ਆਪ ਤੋਂ ਵੱਡੇ ਨੂੰ ਕਿਵੇਂ ਬੋਲਣਾ, ਕਿਵੇਂ ਗੱਲ ਕਰਨੀ ਆ। ਪ੍ਰਵੀਨ ਹਾਲਾਂਕਿ ਚਲੋ ਮੰਨਦੇ ਆ ਵੀ ਇੰਨਾ ਨਹੀਂ ਫਰਕ, ਪਰ ਫਿਰ ਵੀ ਉਹ ਤੋਂ ਵੱਡੀ ਆ, ਆਪ ਤੋਂ ਵੱਡੇ ਨੂੰ ਰਿਸਪੈਕਟ ਨਾਲ ਗੱਲ ਕਰੋ। ਇਹ ਕੀ ਗੱਲ ਹੋਈ ਵੀ ਤੁਸੀਂ ਅੱਜ ਚਾਰ ਤੁਹਾਡੇ ਫੋਲੋਅਰਸ ਵੱਧ ਨੇ ਤੇ ਤੁਸੀਂ ਜਮਾਂ ਹੀ ਬੰਦੇ ਨੂੰ ਪੈਰ ਦੀ ਜੁੱਤੀ ਸਮਝਣ ਲੱਗ ਗਏ ਦੂਸਰੇ ਇਨਸਾਨ ਨੂੰ। ਹਜੇ ਤਾਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਸਾਹਮਣੇ ਆਉਣੀਆਂ ਨੇ। ਉਲਟਾ ਉਹਨੂੰ ਫੋਨ ਫੋਨ ਕਰਨ ਦਾ ਤਾਂ ਮੈਨੂੰ ਲੱਗਦਾ ਉਹਦਾ ਹੱਕ ਹੀ ਨਹੀਂ ਬਣਦਾ ਸੀ। ਹੁਣ Sonu Kaur ਨੇ ਜੇ ਮੇਰੀ ਵੀਡੀਓ ਇਹ ਦੇਖ ਲਈ, ਰੱਬ ਨਾ ਕਰੇ ਜੇ ਇਹ ਵੀਡੀਓ ਥੋੜੀ ਜਿਹੀ ਵਾਇਰਲ ਹੋ ਗਈ ਤੇ Sonu Kaur ਨੇ ਵੀਡੀਓ ਦੇਖ ਲਈ, ਤਾਂ Sonu Kaur ਮੂੰਹ ਚੱਕ ਕੇ ਰਿਪਲਾਈ ਦੇਣ ਮੈਨੂੰ ਵੀ ਆਊਗੀ। ਫਿਰ ਹੁਣ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਜੇ Sonu Kaur ਨੇ ਮੈਨੂੰ ਕੁਝ ਅਵਾ ਤਵਾ ਬੋਲਿਆ ਤਾਂ ਮੈਂ ਉਹਨੂੰ ਉਸੇ ਦੀ ਲੈਂਗੁਏਜ ਦੇ ਵਿੱਚ ਜਵਾਬ ਦੇਵਾਂਗੀ।
ਕਿਉਂਕਿ ਪਹਿਲਾਂ ਉਹ ਇਹ ਚੀਜ਼ ਬੋਲ ਚੁੱਕੀ ਹੈ ਆਲਰੇਡੀ ਕਿ ਬੱਚੇ ਸੰਭਾਲ, ਬੱਚਿਆਂ ਨੂੰ ਲੈ ਕੇ ਵੀਡੀਓ ਪਾਉਣੀ ਆ, ਠੀਕ ਹੈ। ਮੈਂ ਮੈਨੂੰ ਪਤਾ ਮੈਂ ਕਿੱਦਾਂ ਸੰਭਾਲਣਾ, ਮੈਂ ਕੀ ਕਰਨਾ ਕੀ ਨਹੀਂ ਕਰਨਾ, ਠੀਕ ਹੈ। ਅਸੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਹੀਂ ਕਰ ਰਹੇ, ਅਸੀਂ ਸਿਰਫ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿ ਰਹੇ ਹਾਂ, ਠੀਕ ਹੈ। ਤੂੰ ਵਲੌਗ ਬਣਾ ਰਹੀ ਹੈ, ਠੀਕ ਹੈ, ਪਰ ਚੱਲ ਜੇ ਤੂੰ ਇੰਨੀ ਚੰਗੀ ਹੁੰਦੀ, ਤੁਸੀਂ ਆਪ ਸੋਚੋ, ਜੇ ਸੋਨੂ ਇੰਨੀ ਚੰਗੀ ਸੀ ਤਾਂ ਫਿਰ ਸੋਨੂ ਨੇ ਉਹਨੂੰ ਫੋਨ ਕਿਉਂ ਕੀਤਾ? ਫੋਨ ਕਰਕੇ ਉਹਨੂੰ ਧਮਕਾ ਕਿਉਂ ਰਹੀ ਹੈ? ਧਮਕਾਉਣਾ ਹੀ ਹੋ ਗਿਆ ਇਹ, ਇਮੋਸ਼ਨਲ ਬਲੈਕਮੇਲਿੰਗ ਹੋ ਗਿਆ। ਉਲਟਾ ਬੋਲਦੀ ਦੇਖੋ ਕਿਹੜੇ ਤਰੀਕੇ ਦੇ ਨਾਲ ਆ। ਆ ਇੱਕ ਹੋਰ ਕਲਿੱਪ ਐਡ ਕਰਦੀ ਆ ਮੈਂ, ਦੇਖਿਓ।
ਸੋਨੂ ਨੇ ਤਾਂ ਜੀ ਸਾਫ਼ ਕਹਿਤਾ, ਕਹਿੰਦੀ ਮੈਂ ਤਾਂ ਬਈ ਇੰਨੇ ਪੈਸੇ ਲਵਾਂਗੀ, ਮੈਂ ਤਾਂ ਪੱਚੀ ਹਜ਼ਾਰ ਰੁਪਇਆ ਵੀ ਕਹਿੰਦੀ ਆ, ਠੀਕ ਹੈ ਜੀ, ਪੱਚੀ ਹਜ਼ਾਰ।
ਹੂੰ
ਉਹਦੇ ਬਾਅਦ ਵਿੱਚ ਉਹਨੇ ਇਹ ਵੀ ਕਿਹਾ, ਕਹਿੰਦੀ ਮੈਂ ਤਾਂ ਪੰਤਾਲੀ ਹਜ਼ਾਰ, ਪੰਜਾਹ ਪੰਜਾਹ ਹਜ਼ਾਰ ਰੁਪਏ ਵੀ ਲੈਣੀ ਆ, ਨਾ ਕਰਵਾਉਣ ਵੀਡੀਓਜ਼।
ਹੈਗਾ ਇਸ ਗੱਲ ਦਾ ਪ੍ਰੂਫ ਕੋਈ ਤੁਹਾਡੇ ਕੋਲੇ?
ਹਾਂ ਬਿਲਕੁਲ, ਆ ਦੇਖੋ ਤੁਸੀਂ ਲੈ।
ਹੂੰ
ਕੁੜੀ ਦੇ ਕੋਲੇ ਪ੍ਰੂਫ ਵੀ ਹੈ ਇਸ ਗੱਲ ਦਾ ਵੀ Sonu Kaur ਨੇ ਇਹਨੂੰ।
ਤਾਂ ਉਸ ਕੁੜੀ ਦਾ ਕਹਿਣਾ ਦੇਖੋ, ਉਹ ਇਹ ਕਹਿ ਰਹੀ ਵੀ ਮੈਂ ਨਾਰਮਲੀ ਗੱਲ ਕੀਤੀ ਸੀ, ਪਰ ਵੀ ਹਾਂ Sonu Kaur ਨੇ ਇਹ ਆਖਿਆ ਉਹਨੂੰ ਵੀ ਜੇ ਮੈਨੂੰ ਕੁਝ ਹੋ ਗਿਆ ਤਾਂ ਉਹਦੀ ਜ਼ਿੰਮੇਦਾਰ ਤੂੰ ਆ। ਬਈ ਕਿਉਂ ਜ਼ਿੰਮੇਦਾਰ ਉਹ ਆ? ਉਹਨੇ ਇਹੋ ਜਿਹਾ ਕੀ ਕਹਿਤਾ? ਸੱਚ ਦੱਸਤਾ ਲੋਕਾਂ ਦੇ ਸਾਹਮਣੇ, ਤੇਰਾ ਸੱਚ ਆ ਗਿਆ, ਇਸ ਕਰਕੇ ਉਹ ਜ਼ਿੰਮੇਦਾਰ ਆ। ਇਹ ਜਿਹੜਾ ਚਿਹਰੇ ਦੇ ਉੱਪਰ ਚਿਹਰੇ ਆਪਾਂ ਪਾ ਕੇ ਲੋਕਾਂ ਦੇ ਸਾਹਮਣੇ ਪੇਸ਼ ਆਉਂਦੇ ਨਾ, ਇਹ ਬਹੁਤੀ ਦੇਰ ਨਹੀਂ ਰਹਿੰਦੇ ਹੁੰਦੇ, ਅਸਲੀ ਚਿਹਰਾ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ। ਕਿਸੇ ਦਾ ਛੇਤੀ ਆ ਜਾਂਦਾ, ਕਿਸੇ ਦਾ ਲੇਟ ਹੋ ਜਾਂਦਾ, ਬਸ ਇੰਨਾ। ਪਰ ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਅਸੀਂ ਲੋਕ ਹੀ ਆ, ਆਮ ਲੋਕ ਹੀ ਆ, ਜਿਨ੍ਹਾਂ ਨੇ ਇਹਨੂੰ ਸਿਰ ਤੇ ਚੜਾਇਆ ਹੋਇਆ। ਸੁਣਨ 'ਚ ਇਹ ਵੀ ਆ ਰਿਹਾ, ਜਿਹੜਾ ਮਤਲਬ ਮੇਰੇ ਨਾਮ ਧਿਆਨ 'ਚ ਨਹੀਂਗਾ, ਜਿਹੜੇ ਮੁੰਡੇ ਨੇ ਇਹਦੀ ਫਰਸਟ ਇੰਟਰਵਿਊ ਕੀਤੀ ਸੀ, ਜਿਹਦੇ ਕਾਰਨ ਫਸਟ ਇੰਟਰਵਿਊ ਕੀਤੀ ਸੀ, ਜਿਹਦੇ ਕਾਰਨ ਜਿਹੜਾ ਹੈਗਾ ਇਹ ਉਹਦਾ ਮਤਲਬ ਵਧੀਆ ਇਹਦੀ ਪਹਿਚਾਣ ਬਣ ਗਈ, ਲੋਕ ਇਹਨੂੰ ਮਤਲਬ ਇਹਦੇ ਰੰਗ ਦੇ ਕਰਕੇ ਹਨਾ, ਲੋਕ ਸਾਂਵਲੇ ਦੇ ਕਰਕੇ ਚਲੋ ਇਹਨੂੰ ਫੇਸ ਵੈਲਿਊ ਜਿਹੜੀ ਹੈਗੀ ਇਹਦੀ ਬਣਨ ਲੱਗ ਗਈ। ਅੱਜ ਜਿਹਦੇ ਕਰਕੇ ਇਹ ਫੇਮਸ ਹੋਈ ਆ, ਇਹਨੇ ਉਸੇ ਦੇ ਨਾਲ ਦੁਬਾਰਾ ਇੰਟਰਵਿਊ ਕਰਨ ਦਾ ਪੱਚੀ ਹਜ਼ਾਰ ਰੁਪਇਆ ਮੰਗਿਆ। ਹੁਣ ਤੁਸੀਂ ਸੋਚੋ ਵੀ ਪੈਸੇ ਨੇ ਆਪਣੇ ਨਾਲ ਜਾਣਾ? ਪੈਸਾ ਕਦੇ ਵੀ ਇਨਸਾਨ ਦੇ ਨਾਲ ਨਹੀਂ ਜਾਂਦਾ। ਰਿਸ਼ਤੇ, ਠੀਕ ਹੈ, ਇੱਕ ਚੰਗਾ ਇਨਸਾਨ ਇਨਸਾਨ ਦੇ ਨਾਤੇ ਵੀ ਜਿਹੜੇ ਇਨਸਾਨ ਨੇ ਤੈਨੂੰ ਕਮਲੀਏ, ਠੀਕ ਹੈ, ਤੈਨੂੰ ਇੰਨੇ ਜੋਗਰੀ ਕਰਿਆ ਅੱਜ, ਜਿਹੜੇ ਇਨਸਾਨ ਨੇ ਤੈਨੂੰ ਤੇਰੀ ਪਹਿਚਾਣ ਬਣਵਾਈ ਆ, ਤੇਰਾ ਫਰਸਟ ਇੰਟਰਵਿਊ ਉਹਨੇ ਫ੍ਰੀ ਚ ਕੀਤਾ, ਅੱਜ ਤੂੰ ਉਹ ਤੋਂ ਪੱਚੀ ਹਜ਼ਾਰ ਰੁਪਇਆ ਅੜ ਕੇ ਮੰਗ ਰਹੀ ਹੈ। ਹੱਦ ਹੋ ਗਈ। ਮੈਂ ਨਾ ਮਤਲਬ ਕਹਿਣਾ ਨਹੀਂ ਸੀ ਚਾਹੁੰਦੀ, ਪਰ ਜੇ ਜਿਹੜਾ ਸਿਸਟਮ ਇਹਦਾ ਚੱਲ ਰਿਹਾ ਨਾ, ਬਹੁਤੀ ਦੇਰ ਐਦਾਂ ਦੇ ਜਿਹੜੇ ਹੁੰਦੇ ਨਾ ਲੋਕ, ਉਹ ਜ਼ਿਆਦਾ ਕਹਿੰਦੇ ਹੁੰਦੇ ਨਾ, ਇਹੋ ਜਿਹੇ ਨਸਲ ਦੇ ਘੋੜੇ ਨਾ ਲੰਮੀ ਰੇਸ ਦੇ ਨਹੀਂ ਘੋੜੇ ਰਹਿੰਦੇ, ਠੀਕ ਹੈ। ਵੀ ਜਿਹੜਾ ਇਨਸਾਨ ਹੁਣ ਹੀ ਇਹਦੇ ਵਿੱਚ ਇੰਨਾ ਐਟੀਟਿਊਡ ਆ, ਹਲੇ ਇਹਨੇ ਕੀਤਾ ਕੀ ਹੈ?
ਹਜੇ ਇਹਨੇ ਕੀਤਾ ਕੀ ਹੈ, ਮੈਨੂੰ ਐਂ ਦੱਸੋ ਵੀ। ਚਲੋ ਤਿੰਨ ਲੱਖ ਇਹਦੇ ਫਾਲੋਅਰਸ ਹੈਗੇ ਨੇ, ਠੀਕ ਹੈ, ਸਬਸਕ੍ਰਾਈਬਰ ਵੀ ਇਹਦੇ ਅੱਛੇ ਨੇ ਤੇ YouTube ਤੋਂ ਪੇਮੈਂਟ ਆਉਂਦੀ ਆ। ਘਰ-ਬਾਰ ਦੀ ਕੋਈ ਇਹਨੇ ਹਜੇ ਕੁਝ ਨਹੀਂ ਕਰਿਆ ਇਦਾਂ ਦਾ, ਠੀਕ ਹੈ। ਇਹਦੀ ਭਰਾ ਭੈਣ ਹੈਗੀ, ਉਹ ਪੇਕੇ ਬੈਠੀ ਹੈ ਹਸਬੰਡ ਨੂੰ ਲੈ ਕੇ। ਕੀਤਾ ਕੀ ਹੈ? ਜੇ ਇਹਨਾਂ ਦੀ ਇਹੀ ਲੈਂਗੁਏਜ ਰਹੀ, ਇਹਨਾਂ ਦਾ ਇਹੀ ਤਰੀਕਾ ਰਿਹਾ ਲੋਕਾਂ ਨੂੰ ਰਿਪਲਾਈ ਦੇਣ ਦਾ, ਲੋਕਾਂ ਨਾਲ ਇੰਨਾ ਰੂਡ, ਤਾਂ ਲੋਕ ਐਡੇ ਕਮਲੇ ਨਹੀਂਗੇ। ਬਹੁਤ ਲੋਕ ਪਏ ਨੇ ਪ੍ਰਮੋਸ਼ਨਾਂ ਕਰਨ ਵਾਸਤੇ ਜਿਹੜੇ ਨਿਮਰਤਾ ਨਾਲ ਲੋਕਾਂ ਨਾਲ ਪੇਸ਼ ਆਉਂਦੇ ਨੇ। ਇਹ ਸਿਰਫ ਇਹ ਨਹੀਂਗਾ ਵੀ ਸ਼ਕਲ ਲੋਕ ਫੇਮਸ ਹੋ ਗਏ ਤਾਂ ਮਤਲਬ ਕਿ ਬਸ ਜਿਵੇਂ ਕਹੋਗੇ ਦੁਨੀਆ ਉਵੇਂ ਹੀ ਚੱਲੂਗੀ। ਇਹ ਕਿਸੇ ਟਾਈਮ ਤਾਂ ਲੋਕਾਂ ਦੀ ਅੱਖ ਖੁੱਲੂਗੀ ਨਾ। ਇੰਨੇ ਲੋਕ ਕਮਲੇ ਨਹੀਂਗੇ। ਹੁਣ ਕੁਝ ਹੱਦ ਤੱਕ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਹੋਣਾ, ਕੁਝ ਕੁ ਤਾਂ ਪਿੱਛੇ ਹਟ ਜਾਣਗੇ ਆਹ ਰਿਕਾਰਡਿੰਗ ਇਹਦੀ ਸੁਣ ਕੇ, ਜਿਹੜੇ ਸਿਆਣੇ ਹੋਏ ਤੇ ਜਿਨ੍ਹਾਂ ਨੂੰ ਹੋਇਆ ਵੀ ਹਾਂ ਭਾਈ ਕਰੇਜ਼ ਵੀ Sonu Kaur ਤੋਂ ਬਿਨਾਂ ਤਾਂ ਸਾਡਾ ਕੰਮ ਹੀ ਨਹੀਂ ਚੱਲਣਾ। ਉਹ ਹੋ ਸਕਦਾ ਵੀ ਇਹਨੂੰ ਇੰਨੇ ਇੰਨੇ ਪੈਸੇ ਦਿੰਦੇ ਵੀ ਹੋਣ, ਪਰ ਮੈਨੂੰ ਤਾਂ ਨਹੀਂ ਲੱਗਦਾ ਚਾਲੀ ਪੰਤਾਲੀ ਹਜ਼ਾਰ ਰੁਪਇਆ ਕੋਈ ਲੈਂਦਾ ਹੋਊਗਾ ਪ੍ਰਮੋਸ਼ਨ ਦਾ ਤੇ ਕੋਈ ਇਹਨੂੰ ਦਿੰਦਾ ਹੋਊਗਾ। ਦੇਖੋ ਜੀ, ਜੇ ਕੋਈ ਗੱਲ ਤੁਹਾਨੂੰ ਮੇਰੀ ਲੱਗੀ ਗਲਤ ਤਾਂ ਮੈਂ ਮਾਫੀ ਚਾਹੁੰਦੀ ਹਾਂ ਮੇਰੇ ਭੈਣ ਭਰਾਵਾਂ ਤੋਂ, ਪਰ ਮੈਂ ਇਹ ਚੀਜ਼ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੀ ਸੀ, ਕਿਉਂਕਿ ਮੈਨੂੰ ਇਹ ਹੁੰਦਾ ਵੀ ਮੇਰੀ ਵੀਡੀਓ ਤੋਂ ਕੁਛ ਨਾ ਕੁਛ ਗੱਲ ਇਦਾਂ ਦੀ ਜੇ ਕਿਸੇ ਦੇ ਦਿਮਾਗ ਦੇ ਵਿੱਚ ਕੋਈ ਡਾਊਟ ਆ ਤਾਂ ਮਤਲਬ ਉਹ ਕਲੀਅਰ ਹੋ ਜੇ, ਹਨਾ। ਮੈਨੂੰ ਨਹੀਂ ਪਤਾ ਵੀ ਇਹਨੂੰ ਰੋਸਟਿੰਗ ਕਹਿੰਦੇ ਨੇ ਜਾਂ ਇਹ ਕੀ ਮੈਂ ਕਰ ਰਹੀ ਆ। ਮੈਂ ਸਿਰਫ ਸਹੀ ਨੂੰ, ਜਿਹੜੀਆਂ ਚੀਜ਼ਾਂ ਉਹ ਗਲਤ ਕਰ ਰਹੀ ਮੈਂ ਉਹ ਦੱਸ ਰਹੀ ਹਾਂ ਵੀ ਇਹ ਚੀਜ਼ ਐਂ ਵੀ ਹੋ ਸਕਦੀ ਸੀ, ਹਨਾ। ਤੇ ਕਰਦੇ ਹਾਂ ਆਪਾਂ ਵੀਡੀਓ ਨੂੰ ਇੱਥੇ ਖਤਮ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਨੇ ਨਾ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਭੁੱਲਿਓ ਨਾ। ਤੇ ਕਰਦੇ ਹਾਂ ਵੇਟ, ਹੋ ਸਕਦਾ ਉਮੀਦ ਆ ਕਿ ਰਿਪਲਾਈ ਸੋਨੂ ਦਾ ਜ਼ਰੂਰ ਆਊਗਾ। ਫਿਰ ਆਪਾਂ ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ। ਹੁਣ ਆਪਾਂ ਰਿਪਲਾਈ ਜ਼ਰੂਰ ਦੇਵਾਂਗੇ ਜੇ ਉਹਦਾ ਰਿਪਲਾਈ ਆਇਆ ਤਾਂ, ਠੀਕ ਹੈ, ਕਿਉਂਕਿ ਸਹੀ ਨੂੰ ਸਹੀ ਕਹਿਣ ਪਿੱਛੇ ਜੇ ਕੋਈ ਗਲਤ ਕਹੂਗਾ ਤਾਂ ਕੋਈ ਚੱਕਰ ਨਹੀਂਗਾ। ਕਰਦੇ ਹਾਂ ਜੀ ਵੀਡੀਓ ਨੂੰ ਖਤਮ। Thank you.